ਭਾਰਤ ਪਾਕਿਸਤਾਨ ਦੀ ਵੰਡ ਨੂੰ ਦਰਸਾਉਂਦਾ ਅੰਮ੍ਰਿਤਸਰ ਸਥਿਤ ਪਾਰਟੀਸ਼ਨ ਮਿਊਜ਼ੀਅਮ ਜੋ ਅੱਜ ਵੀ ਉਸ ਸਮੇਂ ਦੀ ਹਕੀਕਤ ਨੂੰ ਦਰਸਾਉਂਦਾ ਹੈ ਜਿਸ ਦੇ ਵਿੱਚ 15 ਦੇ ਕਰੀਬ ਗੈਲਰੀਆਂ ਬਣਾਈਆਂ ਹੋਈਆਂ ਨੇ ਜਿਸ ਦੇ ਵਿੱਚ 1947 ਤੋਂ ਪਹਿਲਾਂ ਦੀਆਂ ਯਾਦਗਾਰੀਆਂ ਨੂੰ ਇਸ ਮਿਊਜ਼ੀਅਮ ਦੇ ਵਿੱਚ ਦਿਖਾਇਆ ਗਿਆ ਇੱਥੇ ਆਏ ਹੋਏ ਟੂਰਿਸਟ ਵੀ ਆਪਣੀਆਂ ਅੱਖਾਂ ਨਮ ਲੈ ਕੇ ਜਾਂਦੇ ਨੇ ਕਿਉਂਕਿ ਅੱਜ ਵੀ ਇਸ ਮਿਊਜ਼ੀਅਮ ਦੇ ਵਿੱਚ ਪਈਆਂ ਯਾਦਗਾਰੀਆਂ ਉਸ ਸਮੇਂ ਨੂੰ ਅੱਖਾਂ ਸਾਹਮਣੇ ਲਿਆਉਂਦੀਆਂ ਨੇ ਪਾਰਟੀਸ਼ਨ ਮਿਊਜ਼ੀਅਮ ਜਿੱਦਾਂ ਕਿ ਇਹ ਨਾਮ ਦੱਸਦਾ ਹੈ ਕਿ 1947 ਦੀ ਵੰਡ ਦੇ ਉੱਤੇ ਮਿਊਜ਼ੀਅਮ ਨੂੰ ਬਣਾਇਆ ਗਿਆ। ਸੋ ਇਹਦੇ ਉੱਤੇ ਜੋ ਮਿਊਜ਼ੀਅਮ ਦੇ ਵਿੱਚ ਅਸੀਂ ਲੋਕਾਂ ਦੀਆਂ ਔਰਲ ਹਿਸਟਰੀਜ਼ ਹੈ ਜਿਹੜੇ ਲੋਕਾਂ ਨੇ ਸਾਨੂੰ ਆਪਣੀਆਂ ਉਸ ਟਾਈਮ ਦੀਆਂ ਸਟੋਰੀਜ਼ ਦਸੀਆਂ ਹੋਈਆਂ ਸੋ ਅਸੀਂ ਉਹਨਾਂ ਨੂੰ ਇੱਥੇ ਦਰਸਾਇਆ ਹੋਇਆ ਹੈ ਸਾਡੇ ਕੋਲ ਕਾਫੀ ਸਾਰੀਆਂ ਸਕਰੀਨਸ ਮਿਊਜ਼ੀਅਮ ਦੇ ਵਿੱਚ ਲੱਗੀਆਂ ਹੋਈਆਂ ਅਲੱਗ-ਅਲੱਗ ਮੋਨਿਟਰਸ ਲੱਗੇ ਹੋਏ ਹੈ ਜਿਨ੍ਹਾਂ ਦੇ ਵਿੱਚ ਹਰ ਮੋਨਿਟਰ ਦੇ ਵਿੱਚ ਸਾਡੇ ਕੋਲ 5 ਤੋਂ 10 ਦੇ ਵਿੱਚ ਤੱਕ ਸਾਡੇ ਕੋਲ ਇੰਟਰਵਿਊਜ਼ ਹੈ ਲੋਕਾਂ ਦੇ ਉਹ ਲੋਕੀ ਜਿਨ੍ਹਾਂ ਨੇ ਉਸ ਟਾਈਮ ਦੇ ਉੱਤੇ ਇਹ ਚੀਜ਼ ਨੂੰ ਸਫਰ ਕੀਤਾ ਸੀ ਜਿਹੜੇ ਪਾਕਿਸਤਾਨ ਤੋਂ ਇੰਡੀਆ ਆਏ ਜਾਂ ਇੰਡੀਆ ਤੋਂ ਉੱਥੇ ਗਏ ਸੋ ਉਹਨਾਂ ਸਾਰਿਆਂ ਦੀ ਸਟੋਰੀ ਸਾਡੇ ਕੋਲ ਅੰਦਰ ਮਿਊਜ਼ੀਅਮ ਦੇ ਵਿੱਚ ਲੱਗੀਆਂ ਹੋਈਆਂ ਹੈ ਕਿ ਲੋਕ ਜਿਹੜੇ ਆਉਂਦੇ ਆ ਜਦੋਂ ਕਿ ਨੰਦੀ ਇਸ ਬਾਰੇ ਦੱਸਿਆ ਜਾਂਦਾ ਹੈ ਕਿ ਕੀਵੇਂ ਉਸ ਵੇਲੇ ਚੰਗਾ ਛੰਡਾਇਆ ਲੋਕਾਂ ਨੇ ਬਹੁਤ ਮੁਸ਼ਕਲਾਂ ਭਰੇ ਦਿਨ ਸੀ ਜੀ ਬਿਲਕੁਲ ਉਹ ਲੋਕਾਂ ਨੂੰ ਦੱਸਿਆ ਜਾਂਦਾ ਹੈ ਸਾਡੇ ਲੋਕੀ ਜਿਹੜੇ ਹੈ ਜਿਹੜਾ ਸਾਡਾ ਸਟਾਫ ਹੈ ਉਹ ਅੰਦਰ ਘੁੰਮਦਾ ਹੀ ਰਹਿੰਦਾ ਸਾਡੇ ਸਿਕਿਉਰਿਟੀ ਗਾਰਡਸ ਹੈ ਤਾਂ ਜਿੰਨੂੰ ਵੀ ਹੈਲਪ ਦੀ ਲੋੜ ਹੁੰਦੀ ਹੈ ਉਹ ਜ਼ਰੂਰ ਸਾਨੂੰ ਪੁੱਛਦੇ ਆ ਕਿ ਅਗਰ ਕਿਸੇ ਨੂੰ ਥੋੜਾ ਨਹੀਂ ਵੀ ਸਮਾਂ ਲੱਗਦਾ ਤਾਂ ਸਾਡਾ ਸਟਾਫ ਉਹਨਾਂ ਨੂੰ ਜਾ ਕੇ ਸਾਰੀ ਹੈਲਪ ਕਰਦਾ ਹੈ ਕਿ 뮤ਜ਼ੀਅਮ ਦੇ ਵਿੱਚ ਕੀ ਹੈ ਕਿਸ ਚੀਜ਼ ਦੇ ਉੱਤੇ ਬਣਾਇਆ ਔਰ ਕਿੰਨੀ ਗੈਲਰੀਜ਼ ਹੈ ਗਈਆਂ ਔਰ ਹਰ ਗੈਲਰੀ ਜਿਹੜੀ ਹੈਗੀ ਹੈ ਉਹ ਅਲੱਗ-ਅਲੱਗ ਚੀਜ਼ਾਂ ਉਹਨਾਂ ਨੂੰ ਦਿਖਾਉਂ ਤੁਸੀਂ ਸਟਾਰਟ ਕਰੋ ਇੰਟਰੋਡਕਸ਼ਨ ਤੋਂ ਸਟਾਰਟ ਕਰੋਗੇ ਔਰ ਐਂਡਿੰਗ ਕਰੋਗੇ ਕਿ ਹੈਪੀ ਐਂਡਿੰਗ ਕਰੋਗੇ ਕਿ ਜਦੋਂ ਅਸੀਂ ਸਟਾਰਟ ਕਰਦੇ ਆ 뮤ਜ਼ੀਅਮ ਨੂੰ 뮤ਜ਼ੀਅਮ ਦੇ ਵਿੱਚ ਅਸੀਂ ਦਿਖਾਣੇ ਆ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਕਿਉਂ 뮤ਜ਼ੀਅਮ ਬਣਾਇਆ ਇੱਥੇ ਕਿਉਂ ਇਹ ਇੰਨਾ ਜ਼ਿਆਦਾ ਇੰਪੋਰਟੈਂਟ ਸੀ ਕਿਉਂ ਇੰਪੋਰਟੈਂਸ ਹੈ ਇੰਨੀ ਜ਼ਿਆਦਾ ਕਿ ਇਹ 뮤ਜ਼ੀਅਮ ਨੂੰ ਅੰਮ੍ਰਿਤਸਰ ਦੇ ਵਿੱਚ ਹੀ ਬਣਾਉਣਾ ਪਿਆ ਸੋ ਉਸ ਤੋਂ ਬਾਅਦ ਜਿਹੜੀ ਲਾਸਟ ਗੈਲਰੀ ਹੈ ਉਹ ਅਸੀਂ ਵਿਖਾਨੇ ਇੱਕ ਹੋਪ ਦੀ ਗੈਲਰੀ ਜਦੋਂ ਅਸੀਂ ਮਿਊਜ਼ੀਅਮ ਨੂੰ ਸਟਾਰਟ ਕਰਦੇ ਹਾਂ ਲੋਕਾਂ ਦੀਆਂ ਸਟੋਰੀ ਸੁਣਦੇ ਹਾਂ ਇਨਫੋਰਮੇਸ਼ਨ ਲੈਂਦੇ ਹਾਂ ਚੀਜ਼ਾਂ ਨੂੰ ਪੜ੍ਹਦੇ ਹਾਂ ਤਾਂ ਲਾਸਟ ਦੇ ਉੱਤੇ ਜਾ ਕੇ ਅਸੀਂ ਇੱਕ ਹੋਪ ਦਿਖਾਉਂਦੇ ਹਾਂ ਕਿ ਜਿਹੜੀਆਂ ਚੀਜ਼ਾਂ ਪਿੱਛੇ ਨਿਕਲ ਗਈਆਂ ਅਸੀਂ ਉਹਨੂੰ ਰਿਪੀਟ ਨਹੀਂ ਕਰਨਾ ਉਹ ਚੀਜ਼ਾਂ ਜਿਹੜੀ ਚਲੀ ਗਈਆਂ ਚਲੀ ਗਈਆਂ ਜਿਹੜਾ ਜਿਹੜੀ ਚੀਜ਼ ਹੋ ਗਈ ਹੈ ਉਹ ਹੋ ਗਈ ਹੈ ਅਸੀਂ ਉਹਨੂੰ ਦੁਬਾਰਾ ਰਿਪੀਟ ਨਹੀਂ ਕਰਨਾ ਸੋ ਇੱਕ ਹੋਪ ਦੀ ਗੈਲਰੀ ਅਸੀਂ ਲਾਸਟ ਤੇ ਬਣਾਈ ਹੋਈ ਹੈ ਕਿ ਲੋਕ ਲੋਕਾਂ ਨੂੰ ਹੋਪ ਦੇਣ ਵਾਸਤੇ ਕਿ ਅਸੀਂ ਆਪਸ ਦੇ ਵਿੱਚ ਉਹਨ ਪਿਆਰ ਨਾਲ ਰਹਿਣਾ ਜੋ ਚੀਜ਼ਾਂ ਹੋ ਗਿਆ ਜਿੰਨੀ ਜਦੋਂ ਸ਼ੁਰੂਆਤ ਕੀਤੀ ਸੀ ਗੈਲਰੀ ਲਈ ਸੀ ਤੇ ਹੂਮ ਗੈਲਰੀਸ ਕਿਉਂ ਜੋ ਤੁਸੀਂ ਸਟਾਰਟ ਕੀਤਾ ਸੀ 2016 ਦੇ ਵਿੱਚ ਉਦੋਂ ਸਾਡੇ ਕੋਲ ਚਾਰ ਗੈਲਰੀ ਦਾ ਸੀ ਸਟਾਰਟ ਕੀਤਾ ਸੀ ਉਹ ਜਸਟ ਇੱਕ ਕਰਟਰਨ ਰਿਜ਼ਰਵ ਸੀ ਕਿ ਲੋਕਾਂ ਨੂੰ ਦੱਸਣ ਵਾਸਤੇ ਕਿ ਕੁਝ ਇਦਾਂ ਦਾ ਕਨਸੈਪਟ ਆ ਰਿਹਾ ਹੈ ਅਮ੍ਰਿਤਸਰ ਦੇ ਵਿੱਚ ਤਾਂ ਕਿ ਲੋਕਾਂ ਨੂੰ ਪਤਾ ਚੱਲ ਜਾਏ ਕਿ ਜਿਹੜਾ 1947 ਦੇ ਉੱਤੇ ਪਹਿਲਾਂ ਤਾਂ ਕਿਸੇ ਕਦੀ ਕਿਸੇ ਨੇ ਗੱਲ ਹੀ ਨਹੀਂ ਕੀਤੀ ਪਾਰਟੀਸ਼ਨ ਦੇ ਉੱਤੇ ਕਦੀ ਕਿਸੇ ਨੇ ਗੱਲ ਨਹੀਂ ਕੀਤੀ ਸੋ ਇਹ ਜਿਹੜਾ ਪਹਿਲਾ ਮਿਊਜ਼ੀਅਮ ਹੈ ਲੋਕਾਂ ਨੂੰ ਦੱਸਣ ਵਾਸਤੇ ਕਿ ਇਹ ਮਿਊਜ਼ੀਅਮ ਆ ਰਿਹਾ ਸੋ ਅਸੀਂ ਲੋਕਾਂ ਨੂੰ ਹੋਰ ਆਪਣੇ ਆਪਣੇ ਨਾਲ ਜੋੜਨਾ ਚਾਹੁੰਦੇ ਸੀ ਕਿ ਲੋਕੀ ਆਣ ਔਰ ਸਾਨੂੰ ਆਪਣੀ ਸਟੋਰੀਜ਼ ਦੱਸਣ ਕਿ ਜਿਹੜੇ ਲੋਕਾਂ ਨੇ ਉਸ ਟਾਈਮ ਤੇ ਕੁਝ ਨਹੀਂ ਬੋਲਿਆ ਕਿਉਂਕਿ ਕਈ ਲੋਕ ਹੁੰਦੇ ਜਿਹੜੇ ਨਹੀਂ ਬੋਲਣਾ ਚਾਹੁੰਦੇ ਇਸ ਚੀਜ਼ ਬਾਰੇ ਆਪਣਾ ਦਰਦ ਆਪਣੇ ਅੰਦਰ ਹੀ ਰੱਖਦੇ ਆ ਸੋ ਅਸੀਂ ਉਹਨਾਂ ਦੇ ਨਾਲ ਗੱਲਾਂ ਕਰਨਾ ਚਾਹੁੰਦੇ ਸੀ ਅਸੀਂ ਉਹਨਾਂ ਕੋਲ ਜਾਣਾ ਚਾਹੁੰਦੇ ਸੀ ਸੋ ਅਸੀਂ ਇਹ ਮਿਊਜ਼ੀਅਮ 'ਚ ਸਿਰਫ ਚਾਰ ਗੈਲਰੀ ਖੋਲੀਆਂ ਕਿ ਲੋਕਾਂ ਨੂੰ ਪਤਾ ਚੱਲ ਜੇ ਕਿ ਇਦਾਂ ਦਾ ਮਿਊਜ਼ੀਅਮ ਆ ਰਿਹਾ ਹੈ ਕਿ ਤੁਸੀਂ ਸਾਡੇ ਨਾਲ ਆ ਕੇ ਗੱਲ ਕਰ ਸਕਦੇ ਹੋ ਤੇ ਸਾਡੇ ਕੋਲ ਕਾਫੀ ਲੋਕੀ ਆਏ ਵੀ ਸਾਡੇ ਨਾਲ ਗੱਲਾਂ ਕਰਨ ਵਾਸਤੇ ਜਿਨ੍ਹਾਂ ਨੇ ਪਹਿਲਾਂ ਆਪਣੇ ਪਰਿਵਾਰ ਨਾਲ ਨਹੀਂ ਗੱਲਾਂ ਕੀਤੀਆਂ ਉਹਨਾਂ ਨੇ ਸਾ ਦੇ ਵਿੱਚ ਲਗਾਈਆਂ ਤਾਂ ਹੁਣ ਸਾਡੇ ਕੋਲ ਮਿਊਜ਼ੀਅਮ ਦੇ ਵਿੱਚ 16 15 ਤੋਂ ਲੈ ਕੇ 16 ਤੱਕ ਦੀਆਂ ਗੈਲਰੀਜ਼ ਹੈਗੀਆਂ ਜੋ ਅਸੀਂ ਪੂਰੇ ਦਾ ਪੂਰਾ ਮਿਊਜ਼ੀਅਮ ਓਪਨ ਕਰ ਦਿੱਤਾ ਉਹਦੇ ਵਿੱਚ ਸਾਡੇ ਕੋਲ ਹਜ਼ਾਰਾਂ ਦੇ ਅਰਾਊਂਡ ਸਟੋਰੀਜ਼ ਆ ਲੋਕਾਂ ਦੀਆਂ ਹੁਣ ਔਰ ਹੱਲੇ ਵੀ ਸਾਡੇ ਕੋਲ ਲੋਕ ਆਂਦੇ ਜੋ ਆਪਣੀ ਸਟੋਰੀਜ਼ ਨੂੰ ਹੱਲੇ ਵੀ ਦੱਸਣਾ ਚਾਹੁੰਦੇ ਆ ਬਹੁਤ ਘੱਟ ਲੋਕ ਉਸ ਬੰਦ ਨੂੰ ਜਾਣਦੇ ਆ ਲੇਕਿਨ ਇਹ ਹਜੇ ਤੇ ਹੀ ਲੋਕ ਆ ਗਏ ਜਿੱਦੋਂ ਕਿ ਜਦੋਂ ਗੈਲਰੀ ਸਟੇਜ ਦੇ ਤੇ ਉਹਨਾਂ ਦੇਖਣ ਚ ਫੱਜੂ ਆਂਦੇ ਹੋ ਉਸ ਸਮੇਂ ਬਹੁਤ ਲੋਕੀ ਆਂਦੇ ਆ ਜੀ ਬਹੁਤ ਲੋਕੀ ਆਂਦੇ ਆ ਕਈ ਲੋਕੀ ਆਫਿਸ ਦੇ ਵਿੱਚ ਆਂਦੇ ਆ ਰੋਂਦੇ ਰੋਂਦੇ ਆਂਦੇ ਆ ਔਰ ਕਹਿੰਗੇ ਕਿ ਵੀ ਅਸੀਂ ਇਹੋ ਜਿਹਾ ਮਿਊਜ਼ੀਅਮ ਦੇਖਿਆ ਹੀ ਨਹੀਂ ਕਦੀ ਕਿਤੇ ਸੋ ਉਹ ਇੰਨੇ ਜ਼ਿਆਦਾ ਇਮੋਸ਼ਨਲ ਹੋ ਜਾਂਦੇ ਆ ਗੈਲਰੀਜ਼ ਦੇ ਵਿੱਚ ਕਈ ਲੋਕ ਆਂਦੇ ਪੂਰਾ ਪੂਰਾ ਦਿਨ ਇੱਥੇ ਮਿਊਜ਼ੀਅਮ ਚ ਲਗਾਉਂਦੇ ਹੋਰ ਸਾਰੀਆਂ ਚੀਜ਼ਾਂ ਨੂੰ ਸਕਿੱਪ ਕਰ ਦਿੰਦੇ ਆ ਉਹ ਸਾਨੂੰ ਆ ਕੇ ਕਹਿੰਦੇ ਆ ਕਿ ਅਸੀਂ ਸੋਚ ਰਹੇ ਸੀ ਕਿ ਅਸੀਂ ਇੱਥੇ ਜਾਵਾਂਗੇ ਉੱਥੇ ਜਾਵਾਂਗੇ ਪਰ ਮਿਊਜ਼ੀਅਮ ਇਦਾਂ ਦਾ ਹੈ ਕਿ ਅਸੀਂ ਇੰਨਾ ਜ਼ਿਆਦਾ ਇਮੋਸ਼ਨਲ ਹੋ ਇੰਨੀ ਜ਼ਿਆਦਾ ਇਨਫੋਰਮੇਸ਼ਨ ਮਿਊਜ਼ੀਅਮ ਦੇ ਵਿੱਚ ਦਿੱਤੀ ਹੋਈ ਹੈ ਕਿ ਇੱਥੋਂ ਨਿਕਲਣਾ ਮੁੌਕਾ ਸੋ ਲੋਕੀ ਸਾਡੇ ਕੋ ਆਉਂਦੇ ਆ ਇੰਨੇ ਪੋਜ਼ਿਟਿਵ ਰਿਵਿਊਜ਼ ਦਿੰਦੇ ਆ ਅੱਖਾਂ ਵਿੱਚ ਅਥਰੂ ਅਥਰੂ ਲੈ ਕੇ ਸਾਡੇ ਕੋ ਆਉਂਦੇ ਆ ਕਿ ਵੀ ਮਿਊਜ਼ੀਅਮ ਬਹੁਤ ਅੱਛਾ ਹੈ ਔਰ ਔਰ ਥੈਂਕ ਯੂ ਕਰਦੇ ਆ ਸਾਨੂੰ ਕੋ ਅਸੀਂ ਮਿਊਜ਼ੀਅਮ ਅੰਮ੍ਰਿਤਸਰ ਦੇ ਵਿੱਚ ਬਣਾਇਆ